ਹਾਂਜੀ, ਬਹੁਤ ਸੋਹਣਾ ਸ਼ਾਲ ਸੂਟ ਆਇਆ ਜੀ ਚੈੱਕਮੇਟ ਪਸ਼ਮੀਨੇ ਦੇ ਉੱਪਰ। ਸਭ ਤੋਂ ਪ੍ਰੀਮੀਅਮ ਕੱਪੜਾ, ਚੈੱਕਮੇਟ ਪਸ਼ਮੀਨੇ ਦੇ ਵਿੱਚ ਸ਼ਾਲ ਸੂਟ ਆਇਆ ਜੀ। ਚਾਰ ਕਲਰ ਨੇ, ਬਹੁਤ ਸੋਹਣਾ ਬੇਸ ਹੈ ਜੀ। ਪ੍ਰੀਮੀਅਮ ਕਲੈਕਸ਼ਨ ਹੈ, ਪ੍ਰੀਮੀਅਮ। ਜਿਨ੍ਹਾਂ ਨੇ ਆਪਾਂ ਸਭ ਤੋਂ ਪ੍ਰੀਮੀਅਮ ਕਲੈਕਸ਼ਨ ਪਾਉਣੀ ਹੈ ਜੀ, ਸ਼ਾਲ ਸੂਟ ਦੇ ਵਿੱਚ ਆਏਗਾ। ਚੈੱਕਮੇਟ ਬੇਸ ਆਊਗਾ ਸਾਰਾ, ਇਹ ਡਿਜੀਟਲ ਦੇ ਵਿੱਚ ਪ੍ਰਿੰਟ ਹੈ। ਵਿੰਟਰ ਕਲੈਕਸ਼ਨ ਬਹੁਤ ਵਧੀਆ ਫੈਸ਼ਨ ਆਈ ਹੈ ਆਪਣੇ ਕੋਲ ਜੀ। ਇਹ ਏਕੇ ਡੈਕਸ ਬ੍ਰਾਂਡ ਦੀ ਜਿਹੜੀ ਚੈੱਕਮੇਟ ਪਸ਼ਮੀਨਾ ਆਉਂਦਾ ਜੀ, ਉਹਦੇ ਉੱਪਰ ਇਹ ਫਰੰਟ ਆ ਗਿਆ ਦੇਖੋ, ਬੈਕ ਆ ਗਈ, ਸੇਮ ਪ੍ਰਿੰਟ ਡਿਜੀਟਲ ਦਾ ਪ੍ਰਿੰਟ ਹੈ। ਕਲਰ ਚਾਰ ਨੇ ਆਪਣੇ ਕੋਲ, ਚਾਰ ਕਲਰ ਨੇ। ਬਾਟਮ ਆਊਗੀ ਸੇਮ ਬੇਸ ਦੀ ਬਾਟਮ ਹੈ ਜੀ, ਦੇਖੋ, ਸੇਮ ਚੈੱਕਮੇਟ ਬੇਸ ਦੀ ਬਾਟਮ ਤੇ ਸ਼ਾਲ ਆਊਗਾ ਢਾਈ ਮੀਟਰ ਦਾ ਨਾਲ ਖੁੱਲਾ ਡੁੱਲਾ। ਢਾਈ ਮੀਟਰ ਦਾ ਪ੍ਰੋਪਰ ਸ਼ਾਲ ਹੈ ਜੀ। ਪ੍ਰਿੰਟ ਡਿਜੀਟਲ ਦੇ ਵਿੱਚ ਹੈ। ਸ਼ਾਲ ਦਾ ਪ੍ਰਿੰਟ ਦੇਖੋ ਜੀ ਕਿੰਨਾ ਅਲਟੀਮੇਟ ਹੋਏਗਾ। ਕਲਰ ਚਾਰ ਨੇ ਆਪਣੇ ਕੋਲ, ਇਹਦੇ ਚਾਰੇ ਕਲਰ ਅਲਟੀਮੇਟ ਨੇ ਜੀ। ਕਲਰ ਆਪਸ਼ਨ ਚਾਰ ਨੇ ਜੀ, ਚਾਰੇ ਕਲਰ ਬਹੁਤ ਪ੍ਰੀਮੀਅਮ ਨੇ ਜੀ। ਇਹ ਮਾਰਕੀਟ ਦੇ ਵਿੱਚ ਜਾਂ ਊਂ ਵੀ ਇਹ ਸੂਟ ਹੈ ਅਠਾਰਾਂ ਸੌ ਦੋ ਹਜ਼ਾਰ ਰੁਪਏ ਸੇਲ ਹੋਇਆ ਜੀ ਪਹਿਲਾਂ। ਇਹ ਆਪਣੇ ਕੋਲ ਆਫਰ ਦੇ ਵਿੱਚ ਲੱਗੇ ਹੋਏ ਨੇ ਸਾਰੇ ਸੂਟ ਜੀ। ਵਿੰਟਰ ਸਟੱਫ ਆਪਣੇ ਕੋਲ ਸਾਰਾ ਅਵੇਲੇਬਲ ਹੈ ਜੀ। ਆਪਾਂ ਸਟਾਰਟਿੰਗ ਦੇ ਵਿੱਚ ਹੀ ਸੇਲ ਲਗਾਈ ਹੈ। ਆ ਲਓ ਜੀ, ਲਗਜ਼ਰੀ ਆਈਟਮ ਹੈ, ਲਗਜ਼ਰੀ, ਬਹੁਤ ਵਧੀਆ ਕਲੈਕਸ਼ਨ ਆਈ ਹੈ। ਕਲਰ ਦੇਖੋ, ਚਾਰ ਕਲਰ ਨੇ, ਚਾਰੇ ਕਲਰ ਅਲਟੀਮੇਟ ਨੇ। ਬੁਕਿੰਗ ਜਲਦੀ ਜਲਦੀ ਕਰਵਾ ਲਓ ਜੀ, ਫੇਰ ਨਾ ਕਹੋ ਰਹਿ ਗਏ ਆਪਾਂ। ਆ ਲਓ, ਬਹੁਤ ਵਧੀਆ ਡਿਸਕਾਊਂਟ ਦੇ ਉੱਪਰ ਆਇਆ ਦੇਖੋ ਜੀ। ਪ੍ਰੀਮੀਅਮ ਕਲੈਕਸ਼ਨ ਹੈ, ਚਾਰ ਕਲਰ ਨੇ, ਚਾਰੇ ਕਲਰ ਦੇਖੋ ਜੀ ਅਲਟੀਮੇਟ ਨੇ। ਸਾਰਾ ਡਿਜੀਟਲ ਦੇ ਵਿੱਚ ਹੈ। ਫਰੋਜੀ ਕਲਰ ਆ ਗਿਆ ਦੇਖੋ ਜੀ। ਨੈਕਸਟ ਦੇ ਵਿੱਚ ਇੱਕ ਆਊਗਾ ਔਰੇਂਜ ਟੋਨ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰਵਾ ਲਓ ਜੀ। ਪ੍ਰਾਈਸ ਵੀ ਅਠਾਰਾਂ ਸੌ ਜਾਂ ਦੋ ਹਜ਼ਾਰ ਰੁਪਏ ਰੇਂਜ, ਹੁਣ ਮਿਲੂਗਾ ਇੱਕ ਹਜ਼ਾਰ ਰੁਪਏ ਰੇਂਜ ਦੇ ਵਿੱਚ, ਸਿਰਫ ਇੱਕ ਹਜ਼ਾਰ ਓਨਲੀ ਜੀ। ਹਾਫ ਰੇਟ ਦੇ ਉੱਪਰ ਆ ਗਿਆ ਜੀ, ਇੱਕ ਹਜ਼ਾਰ ਰੁਪਏ ਰੇਂਜ ਦੇ ਵਿੱਚ। ਸ਼ਾਲ ਆਊਗਾ ਢਾਈ ਮੀਟਰ ਦਾ ਨਾਲ।